ਦੀਤੀ ਹੈ ਕਬੱਡੀ 365 ਵਾਲਿਆ ਵੀਰਾ ਵੀ ਆ ਮੇਰੇ ਕੋਲ ਉਧਰ ਨਾਲ ਹੈਡ ਗਰੰਥੀ ਬਾਬਾ ਪਿੰਦਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਬਹੁਤ ਬਹੁਤ ਧੰਨਵਾਦ ਜੀ ਆਿਆਂ ਨੂੰ ਆਖਦੇ ਆ ਗੁਰਦੁਆਰਾ ਸਾਹਿਬ ਦੇ ਮੇਨ ਹੈਡ ਗਰੰਥੀ ਹੈ ਬਹੁਤ ਸਾਰਾ ਆਸ਼ੀਰਵਾਦ ਭੇਜਿਆ ਹੈ ਬਾਬਾ ਪਿੰਦਾ ਜੀ ਬਹੁਤ ਬਹੁਤ ਧੰਨਵਾਦ ਥੈਂਕ ਯੂ ਮਿਹਰਬਾਨੀ ਜੀ ਹਾਂ ਗੁਰੂ ਕਾ ਲੰਗਰ ਜਿੱਦਾਂ ਐ ਵੀ ਭਾਈ ਇੱਕ ਗੱਲ ਐ ਜਿੱਦਾਂ ਅੱਜ ਕੱਲ ਦੇ ਸਮੇਂ ਦੇ ਵਿੱਚ ਆਪਾਂ ਦੇਖਦੇ ਆਂ ਵੀ ਜਦੋਂ ਮਾੜਾ ਵਕਤ ਆਉਂਦਾ ਨਾ ਤੇ ਆਪਣੇ ਵੀ ਸਾਥ ਛੱਡ ਜਾਂਦੇ ਐ ਉਹ ਰਿਸ਼ਤੇਦਾਰ ਰਿਸ਼ਤੇਦਾਰ ਨਹੀਂ ਰਹਿੰਦੇ ਤੇ ਜਿਹੜੇ ਯਾਰ ਬੇਲੀ ਕੋਈ ਬਿਰਲੇ ਤਾਂ ਮੇ ਹੁੰਦੇ ਐ ਜਿਹੜੇ ਨਾਲ ਖੜਦੇ ਐ ਆਪਾਂ ਨੂੰ ਸਾਰਿਆਂ ਨੂੰ ਪਤਾ ਪਿਛਲੇ ਟਾਈਮ ਦੇ ਵਿੱਚ ਜਦ ਥੋੜਾ ਜਿਹਾ ਟਾਈਮ ਪਹਿਲਾਂ ਜੋਗੇਵਾਲੀਆ ਪੱਪੂ ਸਾਡੀ ਖੇਡ ਕਬੱਡੀ ਦਾ ਵੱਡਾ ਸਟਾਰ ਹੋਇਆ ਹੈ ਸਟਾਰ ਹੋਇਆ ਵੀ ਹੈ ਸਟਾਰ ਹੈਗਾ ਵੀ ਹੈ ਦੋਨੋਂ ਵੀਰਾਂ ਨੇ ਸ਼ੇਰੇ ਤੇ ਪੱਪੂ ਨੇ ਬੜੀ ਤਕੜੀ ਕਬੱਡੀ ਖੇਡੀ ਹੈ ਤੇ ਜੋਗੇਵਾਲੇ ਪਿੰਡ ਦਾ ਨਾਂ ਹਰ ਇੱਕ ਦੇਸ਼ ਦੇ ਵਿੱਚ ਗੂੰਜਿਆ ਪਰ ਪਿਛਲੇ ਦਿਨਾਂ ਦੇ ਵਿੱਚ ਜਦ ਪੱਪੂ ਨੂੰ ਥੋੜੀ ਪ੍ਰੋਬਲਮ ਆਈ ਤੇ ਡਾਕਟਰਾਂ ਨੇ ਉਹਦਾ ਚੈੱਕਅਪ ਕੀਤਾ ਤੇ ਦੱਸਿਆ ਵੀ ਆਪਣੇ ਹਰ ਇੱਕ ਇਨਸਾਨ ਦੇ ਜਿਹੜੀਆਂ ਦੋ ਕਿਡਨੀਆਂ ਹੁੰਦੀਆਂ ਪਰ ਜਦੋਂ ਕਿਡਨੀ ਕੋਈ ਖਰਾਬ ਹੋ ਜਾਂਦੀ ਹੈ ਤੇ ਫਿਰ ਜਿਹੜਾ ਇਨਸਾਨ ਦਾ ਬਚਣਾ ਬੜਾ ਮੁਸ਼ਕਲ ਹੈ ਅੱਜ ਕੱਲ ਆਪਾਂ ਨੂੰ ਵੀ ਪਤਾ ਹੈ ਵੀ ਜਿਹੜਾ ਜੋ ਚੋਰੀ ਬਜਾਰੀ ਚੱਲਦੀ ਹੈ ਵੀ ਜਿਹੜਾ ਕਿਡਨੀ ਜਿਹੜੀ ਟਰਾਂਸਫਰ ਕੀਤੀ ਜਾਂਦੀ ਹੈ ਉਹਦਾ ਬਿਜ਼ਨਸ ਜਿਹੜਾ ਆਪਾਂ ਆਖੀਏ ਵੀ ਇਨਸਾਨੀ ਅੰਗਾਂ ਦਾ ਬਿਜ਼ਨਸ ਉਹ ਲੱਖਾਂ ਕਰੋੜਾਂ ਦੇ ਵਿੱਚ ਹੁੰਦਾ ਹੈ ਪਰ ਆ ਇਨਸਾਨ ਹੈ 골ਡੀ ਸਾਡਾ ਵੀਰ ਹੈ ਇਹਦਾ ਜੋਗੇ ਵਾਲਾ ਪਿੰਡ ਹੈ ਇਸ ਇਨਸਾਨ ਨੇ ਕੁਲਵੀਰ ਸਿੰਘ ਪੱਪੂ ਜੋਗੇ ਵਾਲੀਏ ਨੂੰ ਆਪਣੀ ਕਿਰਨੇ ਦਿੱਤੀ ਹੈ ਉਹ ਵੀ ਇੱਕ ਮਿੱਤਰਤਾ ਦੇ तौर ਤੇ ਵਕਿਆ ਇੱਕ ਵਾਰੀ ਜ਼ੋਰਦਾਰ ਧਾਣੀ ਇਹ ਵੀਰ ਤੇ ਲਈ ਹੈ ਮੈਂ ਜਿੰਨੇ ਕੋ ਸ਼ਬਦ ਬੋਲ ਰਿਹਾ ਇਹਦੇ ਬਹੁਤ ਥੋੜੇ ਆ ਰੱਬ ਯਾਰ ਦੇਵੇ ਇਹੋ ਜੇ ਦੇ ਦੇ ਭਾਵੇਂ ਥੋੜੇ ਦੇ ਦੇ ਯਾਰ ਸਾਨੂੰ ਯਾਰ ਨਹੀਂ ਭਰਾ ਦਿੱਤੇ ਰੱਬ ਨੇ ਲੈ ਵੀ ਗੋਲਡੀ ਆ ਸਾਰੀ ਸੰਗਤ ਨੇ ਤਾੜੀ ਮਾਰੀ ਆ ਆ ਲੋਕਾਂ ਚ ਰੱਬ ਵੱਸਦਾ ਤੂੰ ਉਸ ਵੀਰ ਦੇ ਲਈ ਆਪਣੀ ਕਿਡਨੀ ਜਿਹੜੀ ਟ੍ਰਾਂਸਫਰ ਕੀਤੀ ਆ ਤੇ ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀ ਹੈ ਵੀ ਵਾਹਿਗੁਰੂ ਸਾਡੇ ਪੱਪੂ ਨੂੰ ਤੇ ਨਾਲ ਗੋਲਡੀ ਵੀਰ ਨੂੰ ਲੰਮੀਆਂ ਉਮਰਾਂ ਚੜ੍ਹਦੀ ਕਲਾ ਬਖਸ਼ੇ ਇੱਕ ਜਕਾਰਾ ਇਹਨਾਂ ਦੀ ਚੜ੍ਹਦੀ ਕਲਾ ਲਈ ਲਾਵਾਂਗੇ ਸਾਰੀ ਸੰਗਤ ਨੇ ਗੱਜ-ਬੱਜ ਕੇ ਜਵਾਬ ਦੇਣਾ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਜਿਉਂਦਾਬਾ ਵਸਦਾ ਰਹਿ ਵੀਰਿਆ ਵਾਹਿਗੁਰੂ ਤੈਨੂੰ ਤੇਰੇ ਪਰਿਵਾਰ ਨੂੰ ਤੇਰੇ ਮਾਪਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ੇ ਇਹੋ ਜਿਹੇ ਇਨਸਾਨ ਵਿਰਲੇ ਹੁੰਦੇ ਆ